ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਸ਼ਬਦ ਕੋਈ ਜਨ ਹਰ ਸਿਉ ਦੇਵੈ ਜੋਰ, ਭਾਈ ਸਾਹਿਬ ਭਾਈ ਜੁਝਾਰ ਸਿੰਘ ਜੀ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਵਾਲਿਆਂ ਦਾ, ਉਹ ਆਪਾਂ ਵੇਖਦੇ ਹਾਂ ਇਹ ਸ਼ਬਦ ਕਿਵੇਂ ਪਲੇ ਕਰ ਸਕਦੇ ਹੋ। ਧਿਆਨ ਨਾਲ ਵੇਖਣਾ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਕਹੂੰ ਬਕੂ ਸੁਭ ਰਸਨਾ, ਦੀਜੈ ਪ੍ਰਾਣ ਕੋ। ਕੋਈ ਜਨ ਹਰ ਸਿਉ ਦੇਵੈ ਜੋਰ। ਇਹ ਅਸੀਂ ਇਸ ਸ਼ਬਦ ਦੀ ਅਸਥਾਈ ਹੁਣ ਅੰਤਰਾ ਦੀ ਗੱਲ ਕਰਦੇ ਹਾਂ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸਦਾ ਸੰਜੋਰ। ਹਰ ਹਰ ਸਿੰਚੈ ਸਦਾ ਸੰਜੋਰ, ਹਰ ਸਿੰਚੈ ਸਦਾ ਸੰਜੋਰ। ਕੋਈ ਜਨ ਹਰ ਸਿਉ ਦੇਵੈ ਜੋਰ। ਸੋ ਬੜੇ ਸੌਖੇ ਤਰੀਕੇ ਨਾਲ ਤੁਸੀਂ ਵੇਖ ਸਕਦੇ ਹੋ ਕਿੱਦਾਂ ਆਪਾਂ ਨੋਰਮਲ ਟਿਊਨਾਂ ਕੱਢ ਕੇ ਜਾਂ ਜਿੱਦਾਂ ਭਾਈ ਸਾਹਿਬ ਪੜ੍ਹਦੇ ਨੇ, ਕੋਸ਼ਿਸ਼ ਕੀਤੀ ਹੈ ਥੋੜ੍ਹੀ ਜਿਹੀ ਵੀ ਜਿੱਦਾਂ ਉਹਨਾਂ ਉਹ ਪੜ੍ਹਦੇ ਨੇ ਉੱਦਾਂ ਤੁਹਾਨੂੰ ਥੋੜ੍ਹਾ ਜਿਹਾ ਜਾਣਕਾਰੀ ਦੇ ਸਕੀਏ। ਸੋ ਇਹ ਸੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਦਿੱਤੀ ਹੈ ਕਿਵੇਂ ਇਹ ਸ਼ਬਦ ਆਪਾਂ ਪੂਰਾ ਪਲੇ ਕਰ ਸਕਦੇ, ਸੇਮ ਐਸੇ ਅੰਤਰਾ ਤੋਂ ਬਾਕੀ ਵੀ ਸ਼ਬਦ ਪਲੇ ਹੋਵੇਗਾ। ਕਿਵੇਂ ਲੱਗੀ ਵੀਡੀਓ? ਵੀਡੀਓ ਵਿੱਚ ਸ਼ਬਦ ਪੜ੍ਹਦਿਆਂ ਹੋਈਆਂ ਭੁੱਲਾਂ ਦੀ ਮਾਫੀ ਦੇ ਦਿਓ। ਕਮੈਂਟ ਵਿੱਚ ਆਪਣੇ ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ ਤੁਹਾਨੂੰ ਵੀਡੀਓ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਮਿਲਦੇ ਨੈਕਸਟ ਵੀਡੀਓ ਵਿੱਚ।